ਹਾਂਜੀ ਸ਼ਰਮਾ ਜੀ, ਹੋਲੀ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
Thank you ਤੁਹਾਨੂੰ ਵੀ।
ਤੇ ਹੋਲੀ ਬਾਰੇ ਕੋਈ ਕੀ ਵਿਚਾਰ ਤੁਹਾਡੇ, ਜਰਾ ਸਾਂਝੇ ਕਰੋ।
ਦੇਖੋ, ਹੋਲੀ ਦਾ ਅੱਜ ਬੜਾ ਸ਼ੁਭ ਮੌਕੇ ਦੇ ਉੱਤੇ ਤੁਹਾਨੂੰ ਵੀ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸ਼ੁਭ ਕਾਮਨਾਵਾਂ ਦਿੰਦਾ। ਹੋਲੀ ਬੜਾ ਹੀ ਪ੍ਰਾਚੀਨ ਪਾਰੰਪਰਿਕ ਸਾਡਾ ਤਿਉਹਾਰ ਹੈਗਾ ਹੈ। ਮੈਨੂੰ ਅਮ, ਕਹਿੰਦੇ ਹੋਏ ਬੜੀ ਖੁਸ਼ੀ ਵੀ ਹੋ ਰਹੀ ਹੈ ਤੇ ਕਿ ਹੋਲੀ ਦੇ ਤਿਉਹਾਰ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਿਆ, ਆਪਣੇ ਵਿਚਾਰ ਰੱਖਣ ਦਾ। ਨਾਲ ਕੋਈ ਥੋੜ੍ਹਾ ਜਿਹਾ ਇੱਕ ਮਨ ਦੇ ਵਿੱਚ ਅਲੱਗ ਕਿਸਮ ਦਾ ਇੱਕ ਵਿਚਾਰ ਵੀ ਆਉਂਦਾ ਕਿ ਹੋਲੀ ਦਾ ਜਿਹੜਾ ਵੀਹ ਤੀਹ ਚਾਲੀ ਪੰਜਾਹ ਸਾਲ ਪਹਿਲੇ ਅ, ਤਰੀਕਾ ਹੁੰਦਾ ਸੀ ਖੇਲਣ ਦਾ, ਸਵਰੂਪ ਸੀ, ਉਹ ਕਾਫੀ ਬਦਲ ਚੁੱਕਿਆ ਹੋਇਆ। ਪੁਰਾਣੇ ਸਮਿਆਂ 'ਚ ਫੁੱਲਾਂ ਨਾਲ ਹੋਲੀ ਖੇਲੀ ਜਾਂਦੀ ਸੀ ਜਾਂ ਫੁੱਲਾਂ ਤੋਂ ਰੰਗ ਤਿਆਰ ਕਰਕੇ ਹੋਲੀ ਖੇਲੀ ਜਾਂਦੀ ਸੀ। ਉਸ ਤੋਂ ਬਾਅਦ ਕੁਝ ਪਾਰੰਪਰਿਕ ਰੰਗ ਹੋਰ ਆ ਗਏ, ਉਹਨਾਂ ਨਾਲ ਹੋਲੀ ਖੇਲੀ ਜਾਣ ਲੱਗੀ। ਲੇਕਿਨ ਹੁਣ ਸਿੰਥੈਟਿਕ ਕਲਰ ਆ ਗਏ, ਸਿੰਥੈਟਿਕ ਰੰਗ ਹੈਗੇ ਜਿਹੜੇ ਸਾਡੇ ਸਕਿਨ ਨੂੰ ਤੇ ਸਾਡੀ ਅੱਖਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਨੁਕਸਾਨ ਪਹੁੰਚਾ ਸਕਦੇ। ਤਾਂ ਇਸ 'ਚ ਮੈਂ ਬਹੁਤਾ ਲੰਬਾ ਨਾ ਕਹਿੰਦੇ ਹੋਏ ਸਾਰਿਆਂ ਨੂੰ ਇੱਕ ਅਪੀਲ ਕਰਦਾ, ਚਾਹੇ ਉਹ ਰੰਗ ਵੇਚਣ ਵਾਲੇ ਆ, ਚਾਹੇ ਵਰਤਣ ਵਾਲੇ ਆ, ਇੱਕ ਦੂਸਰੇ ਲਗਾਉਣ ਵਾਲੇ ਆ, ਕਿ ਸਿੰਥੈਟਿਕ ਰੰਗਾਂ ਤੋਂ ਅ, ਗੁਰੇਜ਼ ਕਰੋ, ਉਹਨਾਂ ਦਾ ਵਰਤੋਂ ਨਾ ਕਰੋ। ਪਾਰੰਪਰਿਕ ਰੰਗ ਜਿਹੜੇ ਹੈ ਉਹਨਾਂ ਦੀ ਹੀ ਵਰਤੋਂ ਕਰੋ ਤੇ ਰੰਗ ਲਗਾਉਣ ਲੱਗੇ ਵੀ ਧਿਆਨ ਰੱਖੋ ਕਿ ਕਿਸੇ ਦੀ ਅੱਖ 'ਚ ਨਾ ਪੈ ਜਾਵੇ। ਜਿਹੜੇ ਸਿੰਥੈਟਿਕ ਰੰਗ ਹੈਗੇ, ਕਲਰ ਹੈਗੇ ਆ, ਇਹ ਸਾਡੀ ਸਕਿਨ ਨੂੰ ਤੇ ਅੱਖਾਂ ਨੂੰ ਖਰਾਬ ਕਰਦੇ ਆ। ਇੱਕ ਹੋਰ ਛੋਟੀ ਜਿਹੀ ਗੱਲ ਮੈਂ ਨਾਲ ਜੋੜਨਾ ਚਾਹੁੰਦਾ ਕਿ ਹੋਲੀ ਖੇਲਣ ਤੋਂ ਪਹਿਲਾਂ, ਹੁਣ ਅੱਜ ਦਾ ਦਿਨ ਜੇ ਤੁਸੀਂ ਸੁਣ ਰਹੇ ਹੋ ਤਾਂ ਵੀ ਨਹੀਂ, ਆਉਣ ਵਾਲੇ ਸਮਿਆਂ ਦੇ ਵਿੱਚ ਆਪਣੇ ਚਿਹਰੇ ਤੇ ਤੇ ਬਾਹਾਂ ਤੇ ਜਿਹੜਾ ਸਰੀਰ ਦੇ ਹਿੱਸੇ ਨੰਗੇ ਹੈ ਉਹਨਾਂ ਦੇ ਉੱਪਰ ਤੇਲ ਲਗਾ ਲੈਣਾ ਚਾਹੀਦਾ ਹੈਗਾ, ਤਾਂ ਕਿ ਅਗਰ ਤੁਹਾਡੇ ਤੇ ਕੋਈ ਰੰਗ ਰੁੰਗ ਲਗਾਉਂਦਾ ਹੈ, ਜਦੋਂ ਉਤਾਰਨ ਵੇਲੇ ਕੋਈ ਪਰੇਸ਼ਾਨੀ ਨਹੀਂ ਹੁੰਦੀ, ਨਾ ਹੀ ਸਾਡੀ ਸਕਿਨ ਨੂੰ ਕੋਈ ਨੁਕਸਾਨ ਪਹੁੰਚਦਾ। ਇੰਨਾ ਕਹਿੰਦੇ ਹੋਏ ਮੈਂ ਇੱਕ ਵਾਰ ਫੇਰ ਸਾਰੇ ਭੈਣ ਭਰਾਵਾਂ ਨੂੰ ਹੋਲੀ ਦੀ ਸ਼ੁਭ ਕਾਮਨਾਵਾਂ ਦਿੰਦਾ। ਤੁਹਾਡੇ ਸਭ ਲਈ ਹੋਲੀ ਸ਼ੁਭ ਹੋਵੇ ਤੇ ਖੁਸ਼ੀਆਂ ਭਰੀ ਹੋਵੇ। Thank you very much.
Scream so loud, we are living in this cruel world. Broken but strong, gotta move on. You are not a bakery of life. Equip my soul, find the real gold. I'll fulfill what I started.
ਹਾਂਜੀ, ਆ ਥੋੜਾ ਜਿਹਾ ਥੋੜਾ ਜਿਹਾ। ਹਾਂਜੀ।
खुशी का दिन है तो सब वेले बैठे हैं, काम काज तो है नहीं, तो होली मना रहे हैं भाई।
ਅੱਛਾ, ਕੋਈ ਹੋਰ ਗੱਲਬਾਤ ਹੋਲੀ ਤੇ?
बहुत बढ़िया।
ਸਾਰੇ ਠੀਕ ਹੈ?
ਬਹੁਤ ਵਧੀਆ ਜਾ ਰਿਹਾ ਜੀ। ਓਕੇ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਅੱਗੇ ਵੀ ਵਧੀਆ ਹੋਵੇ। ਸਾਡਾ ਸਾਡਾ ਰਿਕਸ਼ਾ ਸਟੈਂਡ ਹੈ ਜੀ ਉਰੇ। ਸਾਨੂੰ ਸਰਕਾਰ ਦਾ ਸਾਨੂੰ ਬਹੁਤ ਮਦਦ ਹੈ ਕਿ ਸਾਡਾ ਨਾ ਸੇਠ ਸੁੱਟ ਕੰਮ ਹੋਣੇ ਵਾਲਾ ਥੋੜਾ ਜਿਹਾ, ਅਸੀਂ ਕੰਮ ਕਰਾਉਣਾ ਚਾਹੁੰਦੇ, ਚਾਹੁੰਦਾ ਹੈ ਬਾਰਿਸ਼ में।
ਇਹ ਤੁਸੀਂ ਸਾਰੇ ਆਟੋ ਵਾਲੇ?
ਹਾਂ,
ਠੀਕ ਹੈ, ਠੀਕ।
ਹੂੰ ਹੂੰ
ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਪੰਜਾਬ ਹਲਚਲ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੈਪੀ ਹੋਲੀ।
Happy Holi.
ਤੇ ਕੱਟ ਦੀ ਹੁਣ।
ਯੇ, ਹੈਪੀ ਹੋਲੀ।
ਹੈਪੀ ਹੋਲੀ।
ਬਾਈਕ ਪੈ ਕੇ ਪੁਲਿਸ ਵਾਲਿਆਂ ਨੇ, ਯੂਨੀਵਰਸਿਟੀ ਵਾਲੇ ਸੀਗੇ ਸਾਰੇ ਮੂਹਰੇ ਬੋਲ।
ਕਿੰਨੇ ਪੈਕਟ ਲੈਣੇ?
ਇੱਕ ਦੋ ਦੇ ਦੋ।
ਹਾਂਜੀ, ਕੀ ਨਾਮ ਹੈ ਆਪਣਾ? ਮੈਂ ਕਿਹਾ ਚਲਾਨ ਹੋਇਆ ਤੁਹਾਡਾ?
हाँ, बोलो आप। पच्चीस सौ छब्बीस सौ।
चलान हुआ?
हाँ जी, हाँ जी।
कितने का हुआ?
चलान अभी वो मांग रहे हैं, अभी पता नहीं कितने का होगा।
छब्बीस सौ पच्चीस।
किस चीज का हुआ चलान?
करेंगे आप।
हेलमेट।
हेलमेट का।
हाँ, तब पच्चीस सौ मिलेंगे।
छब्बीस सौ कर दो, सौ रुपये एक्स्ट्रा ना।
छब्बीस सौ पच्चीस भाई, मैं जो
ਇੱਧਰ ਆ ਜੀ, ਮਸ਼ੀਨ ਵਾਲੇ ਕਾਗਜ਼ ਨਿਕਲੂਗਾ, ਫਿਰ ਉਹ ਲੈਣੀ ਹੈ ਬਸ।
ਆਵਾ ਕਾਕਾ। ਜੀ, ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਟ੍ਰੈਫਿਕ ਸਾਹਿਬ ਤੇ ਸਾਡੇ ਡੀਐਸਪੀ ਖਰੜ, ਇਹ ਨਾਲ ਸਖਤ ਹਦਾਇਤਾਂ ਜਿਹੜਿਆਂ ਵੀ ਅੱਜ ਹੋਲੀ ਦਾ ਤਿਉਹਾਰ ਹੈ, ਕੋਈ ਹੁੱਲੜਬਾਜੀ ਜਾਂ ਟ੍ਰਿਪਲ ਰਾਈਡਿੰਗ ਜਾਂ ਨਸ਼ਾ ਕਰਕੇ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਕੋਈ ਘਟਨਾ ਵਰਤਾ ਰਹੇ ਆ, ਜੋ ਰੰਗ ਪਾ ਰਹੇ ਨਜਾਇਜ਼ ਲੜਕੀਆਂ ਤੇ, ਉਹਨਾਂ ਤੇ ਪੂਰਾ ਸਖਤੀ ਦੇ ਨਾਲ ਆਦਨ ਅੱਗੇ ਲਿਆ ਕੇ ਮੋਟਰਸਾਈਕਲ ਬੰਦ ਕਰਕੇ ਚਲਾਨ ਕਰਕੇ ਉਹਨਾਂ ਨਿਬੜਿਆ ਜਾ ਰਿਹਾ। ਤੇ ਵੀ ਜੇ ਕਿਸੇ ਤਰ੍ਹਾਂ ਦਾ, ਹਾਂ, ਹੋਲੀ ਦਾ ਤਿਉਹਾਰ ਹੈ, ਪਿਆਰ ਦੇ ਨਾਲ ਇਹ ਘਰ ਵਿੱਚ ਬੈਠ ਕੇ ਮਨਾਉਣ, ਹੁੱਲੜਬਾਜੀ ਇੱਥੇ ਨਹੀਂ ਬਰਦਾਸ਼ਤ ਹੋਈ। ਅਸੀਂ ਘੱਟੋ ਘੱਟ ਪੈਂਤੀ ਚਲਾਨ ਕਰ ਚੁੱਕੇ ਆ ਜੀ ਟ੍ਰਿਪਲ ਰਾਈਡਿੰਗ ਵਗੈਰਾ ਦੇ। ਜੋ ਰੂਟੀਨ ਦੇ ਵਿੱਚ ਕੋਈ ਹੋਲੀ ਨੂੰ ਆਨੰਦ ਮਾਣ ਰਿਹਾ, ਉਹਨਾਂ ਦਾ ਕਿਸੇ ਦਾ ਕੋਈ ਇਦਾਂ ਦਾ ਨਹੀਂ ਅਸੀਂ ਕਰ ਰਹੇ। ਤੇ ਜਿਹੜੇ ਬੰਦ ਹੈ, ਇਹ ਵੀ ਨੇ ਕਿਹਾ ਸੱਤ ਅੱਠ ਮੋਟਰਸਾਈਕਲ ਬੰਦ ਕਰਤੇ ਆ ਜੀ। ਇਹ ਤੋਂ ਪਹਿਲਾਂ ਅਸੀਂ ਤਿਉਹਾਰ ਦੇ ਦਿਨ ਤੇ ਪ੍ਰਮਾਤਮਾ ਉਰੇ ਅਸੀਂ ਤਾਂ ਪੁਲਿਸ ਵੱਲੋਂ ਸਾਡੇ ਵੀ ਪ੍ਰਮਾਤਮਾ ਉਰੇ ਅਰਦਾਸ ਹੈ, ਸੱਚੇ ਪਾਤਸ਼ਾਹ ਹੋਲੀ ਦਾ ਦਿਨ ਬਹੁਤ ਵਧੀਆ ਸ਼ੁਭ ਤੇ ਇਹਦਾ ਖੁਸ਼ੀਆਂ ਭਰਿਆ ਨਿਕਲੇ ਤੇ ਆਦੇ ਘਰ ਦੇ ਵਿੱਚ ਜੋ ਹੋਲੀ ਆਪਾਂ ਮਨਾਉਂਦੇ ਆ, ਅਨੰਦਪੁਰ ਸਾਹਿਬ ਦਾ ਮੇਲਾ ਜੋ ਹੋ ਰਿਹਾ ਹੈ, ਇਹਦੇ ਤੇ ਕਿ ਇਹਦਾ ਇੱਧਰ ਧਿਆਨ ਦੇਣ ਤੇ ਘਰ ਦੇ ਵਿੱਚ ਹੋਲੀ ਮਨਾਉਣ, ਆਹ ਖੁਸ਼ੀਆਂ ਦਾ ਨਾਮ।
ਖੜਾਵਾਂ ਇਹਨੂੰ ਸਾਈਡ ਪਰ।